Punjab ਦੇ ਕਾਫੀ ਇਲਾਕੇ ਪਿਛਲੇ ਪੰਦਰਾਂ ਦਿਨਾਂ ਤੋਂ ਹੜ੍ਹ ਦੀ ਚਪੇਟ 'ਚ ਆ ਚੁੱਕੇ ਨੇ ਤੇ ਅਸੀਂ ਖੜੇ ਹਾਂ Dera Baba Nanak ਦੇ ਇਲਾਕੇ ਦੇ ਵਿੱਚ। ਇੱਥੇ ਤੁਸੀਂ ਦੇਖ ਸਕਦੇ ਹੋ, ਹਾਈਵੇ ਤੇ ਖੜੇ ਹਾਂ ਤੇ ਦੋਨੇ ਪਾਸੇ ਪਾਣੀ ਹੀ ਪਾਣੀ ਹੋ ਚੁੱਕਿਆ ਹੈ। ਹੜ੍ਹ ਦੇ ਆਉਣ ਨਾਲ ਸਭ ਤੋਂ ਵੱਡੀ ਮੁਸੀਬਤ ਹੁੰਦੀ ਹੈ ਬਿਮਾਰੀਆਂ ਦੀ, ਕਿਉਂਕਿ ਪਾਣੀ ਆਉਣ ਕਰਕੇ ਕਾਫੀ ਬਿਮਾਰੀਆਂ ਹੋ ਜਾਂਦੀਆਂ ਨੇ। ਇਸ ਦਾ ਵੀ ਪ੍ਰਬੰਧ ਕੀਤਾ ਗਿਆ ਖਾਲਸਾ ਏਡ ਵੱਲੋਂ। ਇੱਥੇ ਬੀਬੀ ਕੋਲਾਂ ਜੀ ਹਸਪਤਾਲ ਤੋਂ ਤੇ ਖਾਲਸਾ ਏਡ ਦੇ ਵੱਲੋਂ ਇੱਕ ਸਾਂਝੀ ਕੋਸ਼ਿਸ਼ ਕੀਤੀ ਗਈ ਹੈ, ਦਵਾਈਆਂ ਲਿਆਏ ਗਏ ਨੇ। ਮੇਰੇ ਨਾਲ ਡਾਕਟਰ ਸਾਹਿਬ ਮੌਜੂਦ ਹੈ, ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਕਿਹੜੀਆਂ ਅਜਿਹੀਆਂ ਦਵਾਈਆਂ ਲਿਆਂਦੀਆਂ ਗਈਆਂ ਜਿਹੜੀਆਂ ਇੱਥੇ ਤੁਸੀਂ ਜ- ਸਮਝਦੇ ਹੋ ਜ਼ਰੂਰਤ ਹੈ। ਜੀ ਡਾਕਟਰ ਸਾਹਿਬ, ਤੁਹਾਡਾ ਨਾਮ?
ਜੀ, ਡਾਕਟਰ ਅਮਨਪ੍ਰੀਤ, ਮੈਂ ਖਾਲਸਾ ਏਡ ਦਾ ਕੋਆਰਡੀਨੇਟਰ ਵੀ ਹਾਂ ਜੀ। ਤੇ ਸਰ, ਅਸੀਂ ਇਸ ਟਾਈਮ ਦਵਿੰਦਰ ਵੀਰ ਜੀ ਉਹਨਾਂ ਨਾਲ ਮਿਲ ਕੇ, ਜਿਹੜੇ ਸਾਡੇ ਇੰਚਾਰਜ ਨੇ, ਇਹਨਾਂ ਨਾਲ ਮਿਲ ਕੇ ਮੈਡੀਕਲ ਸਪੋਰਟ ਆਪਾਂ ਪ੍ਰੋਵਾਈਡ ਕਰ ਰਹੇ ਹਾਂ ਇੱਥੇ।
ਜੀ।
ਸੋ ਇਹਦੇ ਵਿੱਚ ਪੇਟ ਖਰਾਬ ਦੀਆਂ, ਉਸ ਤੋਂ ਬਾਅਦ ਬੁਖਾਰ ਦੀਆਂ, ਖਾਰਿਸ਼ ਦੀਆਂ, ਸਕਿਨ ਐਲਰਜੀਜ਼ ਦੀਆਂ ਜਿਹੜੀਆਂ ਮੈਡੀਸਿਨਸ ਨੇ, ਉਹਦੀਆਂ ਕਿਟਸ ਬਣਾਈਆਂ ਗਈਆਂ ਨੇ, ਠੀਕ ਹੈ, ਖਾਲਸਾ ਏਡ ਦੀ ਸਪੋਰਟ ਦੇ ਨਾਲ। ਉਹ ਸਾਰੀਆਂ ਮੈਡੀਸਿਨਸ ਜਿਹੜੀਆਂ ਹੈਗੀਆਂ ਨੇ, ਅਸੀਂ ਦੂਰ ਦੁਰਾਡੇ ਜਿੱਥੇ ਹਲੇ ਪਾਣੀ ਬਹੁਤ ਜ਼ਿਆਦਾ ਹੈਗਾ, ਉੱਥੇ ਤੱਕ ਟੀਮਸ ਪਹੁੰਚ ਕਰੇਗੀ ਤੇ ਉੱਥੇ ਪਹੁੰਚਾਏਗੀ।
ਤੇ ਕਿਹੜੀਆਂ ਕੋਈ ਐਮਰਜੈਂਸੀ ਸੇਵਾਵਾਂ ਲਈ ਵੀ ਕੁਝ ਤੁਸੀਂ ਪ੍ਰਬੰਧ ਕੀਤੇ ਗਏ ਨੇ?
Sir, emergency drugs as such, ਕਿਉਂਕਿ ਐਂਬੂਲੈਂਸ ਇੱਥੇ ਸਟੇਸ਼ਨ ਦਾ, ਉਹਦੇ 'ਚ ਸਾਰੇ ਨੇ। ਪਲੱਸ ਦੂਸਰੀ ਇਹ ਚੀਜ਼ ਹੋਏਗੀ, ਕਿਉਂਕਿ ਅ, ਬਹੁਤ ਸਾਰਾ ਅ, ਪਾਣੀ ਹਲੇ ਜਿਹੜਾ ਵਹਾਅ ਹੈਗਾ, ਸੋ ਬਹੁਤ ਜ਼ਿਆਦਾ ਰਿਸੋਰਸਿਸ ਅਸੀਂ ਮੂਵ ਨਹੀਂ ਕਰ ਪਾਏ। ਸੋ ਉਹਦੇ ਵਿੱਚ ਇਹ ਹੈਗਾ ਕਿ ਐਂਬੂਲੈਂਸ ਇੱਥੇ ਸਟੇਸ਼ਨਡ ਹੈ, ਸੋ ਬਾਈ ਚਾਂਸ ਜੇ ਸਾਡੇ ਕੋਲ ਕੋਈ ਵੀ ਇਸ ਤਰ੍ਹਾਂ ਦਾ ਕ੍ਰਿਟੀਕਲ ਪੇਸ਼ੈਂਟ ਆਉਂਦਾ, ਤਾਂ ਸਾਡਾ ਜਿਹੜਾ ਬੇਸ ਹਸਪੀਟਲ ਹੈ ਬੀਬੀ ਕੌਲਾਂ ਜੀ, ਫਤਿਹਗੜ੍ਹ ਚੂੜੀਆਂ ਤੋਂ ਅਰਾਊਂਡ ਵੀਹ ਕਿਲੋਮੀਟਰ, ਸੋ ਉੱਥੇ ਇਹ ਹੋਏਗਾ ਕਿ ਕੋਈ ਵੀ ਪੇਸ਼ੈਂਟ ਜੇ ਆਪਣੇ ਕੋਲ ਕੁਛ ਇਸ ਤਰ੍ਹਾਂ ਦਾ ਆਉਂਦਾ ਤਾਂ ਅਸੀਂ ਡੈਫੀਨੇਟਲੀ ਸ਼ਿਫਟ ਕਰਾਂਗੇ ਐਂਡ ਉਹ ਸੇਵਾ ਭਾਵਨਾ ਦੇ ਨਾਲ ਅਸੀਂ ਪ੍ਰੋਪਰਲੀ ਉਹਦਾ ਟ੍ਰੀਟਮੈਂਟ ਕਰਾਂਗੇ।
ਜੀ, ਬਹੁਤ ਮਿਹਰਬਾਨੀ। ਅ, ਖਾਲਸਾ ਏਡ ਦੇ ਦਵਿੰਦਰ ਜੀ ਵੀ ਮੇਰੇ ਨਾਲ ਹੈ। ਦਵਿੰਦਰ ਜੀ, ਇੱਥੋਂ ਕਿੰਨੇ ਤੁਸੀਂ ਕਿੰਨੇ ਦਿਨ ਤੋਂ ਇੱਥੇ ਆਏ ਹੋਏ ਹੋ? ਪਹਿਲਾਂ ਸੁਲਤਾਨਪੁਰ ਲੋਧੀ ਸੀ, ਉਦੋਂ ਵੀ ਆਪਾਂ ਮਿਲੇ ਸੀ ਉਹਨਾਂ ਤੇ। ਕਿੰਨੇ ਦਿਨ ਹੋ ਗਏ?
ਇੱਥੇ ਜਿੱਦਣ ਰਾਤ ਨੂੰ ਬੰਨ੍ਹ ਟੁੱਟਾ ਸੀ, ਉਦੋਂ ਅਗਲੀ ਸਵੇਰ ਤੋਂ ਅੱਜ ਸਾਨੂੰ ਚੌਥਾ ਦਿਨ ਹੈ ਇੱਥੇ ਲਗਭਗ। ਤੇ ਇਹ ਜਿਹੜੇ ਜਿੱਥੇ ਆਪਾਂ ਹੁਣ ਮੇਨ ਰੋਡ 'ਤੇ ਖੜ੍ਹੇ ਹਾਂ, ਇੱਥੋਂ ਦੋਵਾਂ ਸਾਈਡਾਂ 'ਤੇ ਅਸੀਂ ਪੰਜ ਪੰਜ ਸੱਤ ਸੱਤ ਕਿਲੋਮੀਟਰ ਪਿੱਛੇ ਪਿੰਡ ਅਤੇ ਪਿੰਡਾਂ ਤੋਂ ਇਲਾਵਾ ਬਾਈਕਾਂ 'ਤੇ ਜਾ ਕੇ ਅਸੀਂ ਸਾਰਾ ਪਹਿਲੇ ਦਿਨ ਤੋਂ ਰੈਸਕਿਊ ਕੀਤਾ ਵਾ। ਉਹਨਾਂ ਨੂੰ ਪੀਣ ਵਾਲੇ ਪਾਣੀ ਦਾ ਪ੍ਰਬੰਧ ਆ ਜਾਂ ਰਾਸ਼ਨ ਪਾਣੀ ਆ, ਬੇਕਰੀ ਆ, ਸੁੱਕਾ ਦੁੱਧ ਆ। ਅੱਜ ਸਾਡੇ ਨਾਲ ਡਾਕਟਰ ਸਾਹਿਬ, ਡਾਕਟਰ ਅਮਨਦੀਪ ਸਿੰਘ, ਜਿਹੜੀਆਂ ਮੈਡੀਕਲ ਕਿੱਟਾਂ ਲੈ ਕੇ ਆਏ ਸੀ। ਕੱਲ੍ਹ ਅਸੀਂ ਦੇਖਿਆ ਸੀ ਵੀ ਕਈਆਂ ਪਰਿਵਾਰਾਂ ਨੂੰ ਮੈਡੀਸਨ ਦੀ ਜ਼ਰੂਰਤ ਆ। ਅੱਜ ਅਸੀਂ ਦੋਵਾਂ ਸਾਈਡਾਂ 'ਤੇ ਹੀ ਮੈਡੀਕਲ ਦੀ ਜਿਹੜੀ ਸਰਵਿਸ ਸ਼ੁਰੂ ਕੀਤੀ ਆ ਤੇ ਇਹ ਸੇਵਾਵਾਂ ਨਿਰੰਤਰ ਜਾਰੀ ਰਹਿਣਗੀਆਂ ਜਿੰਨਾ ਚਿਰ ਵੀ ਇੱਥੇ ਪਾਣੀ ਦਾ ਵਹਾਅ ਰਹਿੰਦਾ ਵਾ, ਜਾਂ ਪਾ ਇਸ ਤੋਂ ਬਾਅਦ ਮੈਡੀਕਲ ਕੈਂਪ ਲਾਉਣ ਦੀ, ਜਿੱਦਾਂ ਆਪਾਂ ਉੱਥੇ ਸੁਲਤਾਨਪੁਰ ਗੱਲ ਕੀਤੀ ਸੀ ਵੀ ਆਪਾਂ ਨੂੰ ਲੋੜ ਹੋਰ ਪੈਣੀ ਅੱਗੇ ਜਾ ਕੇ, ਬਿਮਾਰੀਆਂ ਨੇ ਹੋਰ ਵਧਣਾ ਵਾ, ਉਹਦੇ ਵਿੱਚ ਵੀ ਆਪਾਂ ਡਾਕਟਰ ਸਾਹਿਬ ਦੀ ਸਪੋਰਟ ਨਾਲ ਲੈ ਕੇ ਤੇ ਟਾਈਮ ਟੂ ਟਾਈਮ ਜਿਹੜੇ ਸਾਰੇ ਕੰਮ ਕਰਦੇ ਰਹਾਂਗੇ।
ਤੇ ਇਸ ਤੋਂ ਇਲਾਵਾ ਜੇ ਗੱਲ ਕਰੀਏ, ਜਦੋਂ ਤੁਸੀਂ ਸਭ ਤੋਂ ਪਹਿਲੇ ਦਿਨ ਆਏ ਸੀ, ਮੈਨੂੰ ਕੁਝ ਤਸਵੀਰਾਂ ਤੁਸੀਂ ਭੇਜੀਆਂ ਸੀ ਸਕੂਲ ਦੇ ਬੱਚਿਆਂ ਦੀ, ਕਿੰਨੇ ਬੱਚਿਆਂ ਨੂੰ ਰੈਸਕਿਊ ਕੀਤੇ, ਜਿਹਦੇ ਲਈ ਦੱਸਿਆ ਜਾ ਰਿਹਾ ਸੀ ਸਾਢੇ ਕੁ ਪੰਜ ਸੌ ਬੱਚੇ ਉੱਥੇ ਹੋ ਗਏ ਸੀਗੇ?
ਹਾਂਜੀ, ਉਹ ਸਕੂਲ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਸਕੂਲ ਦੇ ਵਿੱਚ ਅਸੀਂ ਆਣ ਕੇ ਰੈਸਕਿਊ ਸ਼ੁਰੂ ਕੀਤਾ ਸੀ, ਉਹਦੇ ਵਿੱਚ ਸਾਢੇ ਕੁ ਪੰਜ ਸੌ ਬੱਚਾ ਸੀ। ਉੱਥੇ ਹੋਰ ਸੰਸਥਾਵਾਂ ਵੀ ਕੰਮ ਆ ਗਈਆਂ ਸੀ ਮੁੜ ਕੇ, ਅਤੇ ਉੱਥੋਂ ਅਸੀਂ ਸ਼ਾਮ ਨੂੰ ਨੌ ਵਜੇ ਜਿਹੜਾ ਅਸੀਂ ਉਹ ਸਾਰੀ ਸਮਾਪਤੀ ਕੀਤੀ ਸੀ। ਉਹਨਾਂ ਬੱਚਿਆਂ ਨੂੰ ਅਤੇ ਸਟਾਫ ਨੂੰ ਅਸੀਂ ਬਾਹਰ ਲੈ ਕੇ ਆਏ ਸੀ ਸਕੂਲ ਦੇ ਲੋਕ ਲਾ ਕੇ, ਤਾਂ ਕਿ ਉੱਥੇ ਹੋਰ ਨਹੀਂ ਸੀ ਕੋਈ ਹੈਗਾ। ਪਾਣੀ ਦਾ ਲੈਵਲ ਉੱਥੇ ਵੱਧ ਰਿਹਾ ਸੀ, ਸਕੂਲ ਬਹੁਤ ਨੀਵੀਂ ਥਾਂ 'ਤੇ ਸੀ, ਪਾਣੀ ਦਾ ਲੈਵਲ ਵਧਣ ਕਰਕੇ ਸੋ ਰਾਤ ਨੌਂ ਵਜੇ ਤੱਕ ਅਸੀਂ ਸਾਰਿਆਂ ਨੂੰ ਰੈਸਕਿਊ ਕਰਕੇ ਤੇ ਬਾਹਰ ਲੈ ਕੇ ਆਏ ਸੀ।
ਹੁਣ ਕਿੰਨੇ ਕੁ ਪਿੰਡ ਇੱਥੇ ਡੁੱਬੇ ਹੋਏ, ਤੁਹਾਨੂੰ ਕਿੰਨੇ ਕੁ ਤੁਸੀਂ ਸੇਵਾਵਾਂ ਦੇ ਚੁੱਕੇ ਹੋ?
ਇਹ ਜਿਹੜੇ ਪਿੰਡ ਡੁੱਬੇ ਆ, ਦੋਵਾਂ ਸਾਈਡਾਂ ਤੇ ਆਪਾਂ ਦੇਖੀਏ ਦਰਜਨਾਂ ਪਿੰਡ ਹੀ ਆ, ਕਿਉਂਕਿ ਜਿਹੜਾ ਦਰਿਆ ਦਾ ਪਾਣੀ ਇੱਥੋਂ ਚੱਲਿਆ ਤੇ ਇਸ ਟਾਈਮ ਅਜਨਾਲੇ ਤੱਕ ਪਹੁੰਚ ਗਿਆ ਵਾ, ਤੇ ਉਹਦੇ ਵਿੱਚ ਦਰਜਨਾਂ ਹੀ ਪਿੰਡ ਜਿਹੜੇ ਪਿੰਡਾਂ ਦੇ ਘਰਾਂ 'ਚ ਪਾਣੀ ਭਰ ਗਿਆ ਵਾ ਜਾਂ ਫਸਲ ਦਾ ਤੇ ਟੋਟਲੀ ਸਾਰਾ ਨੁਕਸਾਨ ਹੋ ਗਿਆ ਵਾ।
ਜੀ, ਬਹੁਤ ਮਿਹਰਬਾਨੀ। ਸੋ ਇਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਡੇਰਾ ਬਾਬਾ ਨਾਨਕ ਦੀਆਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਇਹ ਹਾਈਵੇ ਹੈ, ਹਾਈਵੇ ਤੋਂ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਲਗਭਗ ਦਸ ਬਾਰਾਂ ਪਿੰਡ ਜਿਹੜੇ ਡੁੱਬ ਚੁੱਕੇ ਨੇ ਤੇ ਹਾਲੇ ਵੀ ਹਾਲਾਤ ਜਿਹੜੇ ਇੱਥੋਂ ਬਦਲਦੇ ਨਜ਼ਰ ਨਹੀਂ ਆ ਰਹੇ ਤੇ ਲੱਗਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਇਦ ਇੱਥੇ ਹੋਰ ਵੀ ਨੁਕਸਾਨ ਹੋ ਸਕਦਾ ਹੈ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਡੇਰਾ ਬਾਬਾ ਨਾਨਕ।